ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਸਪੈਸ਼ਲ ਸਹਿਸਕ੍ਰਿਤੀ ਦੀ ਸੰਥਿਆ ਤੇ ਭੱਟਾਂ ਦੇ ਸਵਈਏ ਉਹਨਾਂ ਦੀ ਸੰਥਿਆ ਕਰਵਾ ਕੇ ਵੀਡੀਓ ਬਣਾ ਕੇ YouTube ਦੀ ਪਲੇਲਿਸਟ ਦੇ ਵਿੱਚ ਪਾਈ ਹੋਈ ਹੈ। ਤੇ ਇਹ ਜਿਹੜੇ ਸ਼ਬਦ ਨੇ ਤੁਸੀਂ ਵੇਖ ਰਹੇ ਹੋ, ਉਹਨਾਂ ਦੇ ਵਿੱਚ ਆਉਂਦੇ ਨੇ ਸਹਿਸਕ੍ਰਿਤੀ ਵਿੱਚ, ਭੱਟਾਂ ਦੇ ਸਵਈਆਂ ਦੇ ਵਿੱਚ। ਕਈ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਇਹਨਾਂ ਦਾ ਉਚਾਰਨ ਦੱਸੋ ਕਿਵੇਂ ਕਰਨਾ ਹੈ। ਸੰਗਤ ਜੀ, ਤੁਸੀਂ ਸਹਿਸਕ੍ਰਿਤੀ ਭੱਟਾਂ ਦੇ ਸਵਈਏ ਜਾ ਕੇ ਸੁਣ ਸਕਦੇ ਹੋ, ਉਹਨਾਂ ਵਿੱਚ ਦੱਸਿਆ। ਫਿਰ ਵੀ ਅਸੀਂ ਇਸ ਦੀ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਇਸ ਦਾ ਉਚਾਰਨ ਹੈ ਕਿਵੇਂ ਕਰਨਾ ਹੈ, ਤੇ ਕਿਉਂਕਿ ਉਸ ਦੇ ਵਿੱਚ ਲੜੀਵਾਰ ਸੰਥਿਆ ਕਰਵਾਈ ਹੋਈ ਹੈ, ਪੰਜ ਬਾਣੀਆਂ ਪਈਆਂ, ਹੋਰ ਵੀ ਅਨੇਕਾਂ ਸ਼ਬਦ ਜਿਨ੍ਹਾਂ ਦੇ ਅਸੀਂ ਉਚਾਰਨ ਦੱਸੇ ਹੋਏ ਨੇ। ਸੋ ਇਹ ਪੰਜ ਸ਼ਬਦ ਲਿਖੇ ਨੇ ਗੁਰਬਾਣੀ ਦੇ ਵਿੱਚ, ਇਸ ਤਰ੍ਹਾਂ ਆਉਂਦੇ ਨੇ। ਤੇ ਇਹਨਾਂ ਦਾ ਜਿਹੜਾ ਉਚਾਰਨ ਕਰਨਾ ਹੈ, ਕਿਵੇਂ ਕਰਨਾ ਹੈ, ਅੱਜ ਆਪਾਂ ਸਰਵਣ ਕਰਾਂਗੇ। ਕਿਉਂਕਿ ਹੁਣ ਗੱਗੇ ਦੇ ਪੈਰ ਵਿੱਚ ਜਿਹੜਾ ਅੱਧਾ ਜਈਆ ਲੱਗਾ ਹੈ, ਹੁਣ ਸਾਰੇ ਅੱਖਰਾਂ ਦੇ ਥੱਲੇ ਅੱਧੇ ਅੱਧੇ ਜਈਏ ਲੱਗੇ ਹੋਏ ਨੇ। ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਜਦੋਂ ਆਪਾਂ ਇਹਨਾਂ ਦਾ ਉਚਾਰਨ ਕਰਨਾ ਹੈ, ਉਹਨਾਂ ਦੀ ਆਵਾਜ਼ ਕਿਵੇਂ ਨਿਕਲੇਗੀ, ਉਹ ਆਪਾਂ ਇਸ ਪਾਸੇ ਲਿਖਿਆ ਹੋਇਆ ਸਾਰਾ ਕਿ ਇਨ ਹੁਣ ਆਹ ਲਿਖਿਆ ਗੱਗੇ ਔਂਕੜ ਨਾਣਾ, ਗੱਗੇ ਦੇ ਪੈਰ ਵਿੱਚ ਅੱਧਾ ਜਈਆ ਉੱਤੇ ਟਿੱਪੀ। ਕਈ ਸੰਗਤਾਂ ਪੜ੍ਹ ਜਾਂਦੇ ਆ ਗੁਣਗ, ਕਈ ਪੜ੍ਹ ਜਾਂਦੇ ਆ ਗੁਣਗ, ਪਰ ਇਸ ਦਾ ਜਿਹੜਾ ਉਚਾਰਨ ਹੈ ਗੱਗੇ ਔਂਕੜ ਨਾਣਾ ਗੱਗੇ ਸਿਹਾਰੀ ਐੜੇ ਟਿੱਪੀ। ਅੱਧੇ ਜਈਏ ਦੇ ਵਿੱਚੋਂ ਸਿਹਾਰੀ ਨਿਕਲਣੀ ਹੈ ਤੇ ਜਿਹੜਾ ਜਈਆ ਬਣਿਆ ਅੱਧਾ, ਇਹਨੇ ਐੜਾ ਬਣ ਜਾਣਾ, ਟਿੱਪੀ ਗੱਗੇ ਵਾਲੀ ਐੜੇ ਨੂੰ ਪੈ ਜਾਣੀ ਹੈ। ਜਈਏ ਜਿਹੜੀ ਗੱਗੇ ਉੱਤੇ ਟਿੱਪੀ ਇਹਨੇ ਇੱਥੇ ਐੜਾ ਬਣ ਜਾਣਾ ਹੈ ਤੇ ਟਿੱਪੀ ਐੜੇ ਨੂੰ ਬਣ ਜਾਣੀ ਹੈ। ਇਸ ਦਾ ਉਚਾਰਨ ਹੈ ਗੁਣਗਿਅੰ, ਗੁਣਗਿਅੰ, ਇਸ ਤਰ੍ਹਾਂ ਪੜ੍ਹਨਾ, ਗੁਣਗ ਨਹੀਂ ਪੜ੍ਹਨਾ, ਗੁਣਗਿਅੰ। ਹੁਣ ਲੱਲਾ ਤੇ ਖੱਖੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ, ਇਸ ਦਾ ਜਿਹੜਾ ਉਚਾਰਨ ਹੈ ਸੰਗਤਾਂ ਪੜ੍ਹ ਜਾਂਦੇ ਲਖਿਆ, ਲਖਿਆ ਨਹੀਂ ਪੜ੍ਹਨਾ। ਅੱਧਾ ਜਈਆ ਲੱਗਾ, ਇਹਦੇ ਵਿੱਚੋਂ ਇੱਕ ਤਾਂ ਸਿਹਾਰੀ ਨਿਕਲਣੀ ਹੈ, ਇੱਕ ਐੜਾ ਨਿਕਲਣਾ ਜਈਏ ਦੇ ਵਿੱਚੋਂ। ਇਸ ਦਾ ਉਚਾਰਨ ਹੈ ਲੱਲਾ ਖੱਖੇ ਸਿਹਾਰੀ ਐੜਾ ਮੁਕਤਾ, ਲਖਿ ਲਖਿ, ਇਸ ਤਰ੍ਹਾਂ ਪੜ੍ਹਨਾ, ਲਖਿ, ਇੰਨਾ ਕੁ ਉਚਾਰਨ ਕਰਨਾ। ਤੀਜਾ ਸ਼ਬਦ ਹੈ ਜੱਜਾ ਸੱਸੇ ਦੇ ਪੈਰ ਵਿੱਚ ਅੱਧਾ ਜਈਆ। ਇਸ ਦਾ ਉਚਾਰਨ ਹੈ, ਹੁਣ ਅੱਧੇ ਜਈਏ ਦੇ ਵਿੱਚੋਂ ਸਿਹਾਰੀ ਨਿਕਲਣੀ ਹੈ ਤੇ ਐੜਾ ਮੁਕਤਾ ਨਿਕਲ ਜਾਣਾ।
ਕਿਉਂਕਿ ਆਪਾਂ ਜਈਏ ਦੀ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ ਕਿ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਆਪਾਂ ਇਹ ਵੇਖਣਾ ਲਗਾ ਮਾਤਰਾ ਕਿਹੜੀ ਲੱਗੀ ਜਈਏ ਨੂੰ। ਜਿਹੜੀ ਲਗਾ ਮਾਤਰਾ ਲੱਗੀ ਹੈ ਉਹੀ ਅੱਖਰ ਨਿਕਲੇਗਾ। ਜੇ ਔਂਕੜ ਲੱਗੀ ਤੇ ਊੜਾ ਨਿਕਲਣਾ ਹੈ, ਜੇ ਜਈਏ ਨੂੰ ਦਲਾਵਾਂ ਲੱਗੀਆਂ ਜਾਂ ਜਈਏ ਨੂੰ ਕੰਨਾ ਲੱਗਾ ਹੈ ਤੇ ਐੜਾ ਨਿਕਲ ਜਾਣਾ। ਜੇ ਸਿਹਾਰੀ ਲੱਗੀ ਜਈਏ ਨੂੰ ਤੇ ਈੜੀ ਨਿਕਲ ਜਾਣੀ। ਹੁਣ ਇੱਥੇ ਜੱਜਾ ਤੇ ਸੱਸੇ ਦੇ ਪੈਰ ਵਿੱਚ ਅੱਧਾ ਜਈਆ, ਸਿਹਾਰੀ ਤੇ ਐੜਾ ਨਿਕਲਣਾ, ਇਸ ਦਾ ਉਚਾਰਨ ਬਣ ਜਾਣਾ ਜਸ, ਜੱਜਾ ਸੱਸੇ ਸਿਹਾਰੀ ਐੜਾ ਮੁਕਤਾ ਜਸ, ਜੱਸਿਆ ਨਹੀਂ ਪੜ੍ਹਨਾ ਇਹਨੂੰ, ਜਸ ਐੜਾ ਮੁਕਤਾ ਆ, ਇਸ ਤਰ੍ਹਾਂ ਪੜ੍ਹਨਾ, ਜਸ ਇੰਨਾ ਕੁ ਪੜ੍ਹਨਾ ਬਸ। ਅੱਗੇ ਆ ਗਿਆ ਛੱਛੇ ਲਾਂ, ਦੱਦੇ ਦੇ ਪੈਰ ਵਿੱਚ ਜਈਆ ਹੈ ਤੇ ਤੱਤੇ ਲਾਂ ਹੈ। ਹੁਣ ਜਿਹੜਾ ਦੱਦੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਐੜਾ ਬਣਨਾ ਹੈ, ਤੇ ਜਿਹੜਾ ਅੱਧੀ ਇਹਦੇ ਵਿੱਚੋਂ ਅੱਧੇ ਜਈਏ ਦੇ ਵਿੱਚੋਂ ਸਿਹਾਰੀ ਨਿਕਲ ਜਾਣੀ ਹੈ। ਅੱਧੇ ਅੱਧੇ ਜਈਏ ਵਿੱਚੋਂ ਸਿਹਾਰੀ ਨਿਕਲ ਕੇ ਤੇ ਐੜਾ ਨਿਕਲਣਾ। ਇਸ ਦਾ ਜਿਹੜਾ ਉਚਾਰਨ ਹੈ ਇਹ ਪੜ੍ਹਨਾ ਛੇਦੇ ਅਤੇ, ਛੇਦੇ ਅਤੇ, ਛੇਦ ਅਤੇ ਨਹੀਂ ਪੜ੍ਹਨਾ, ਛੇਦੇ ਅਤੇ। ਛੇਦੇ ਅਤੇ ਤਾਂ ਬਣੇਗਾ ਜੇ ਦੱਦੇ ਨੂੰ ਸਿਹਾਰੀ ਲੱਗੀ ਹੋਵੇਗੀ। ਛੇ ਦੇ ਦੱਦੇ ਸਿਹਾਰੀ ਦੇ ਅਤੇ, ਤੇ ਜੇ ਆਪਾਂ ਪੜ੍ਹਦੇ ਹਾਂ ਛੇਦ ਅਤੇ, ਫਿਰ ਦੱਦੇ ਨੂੰ ਸਿਹਾਰੀ ਕਟੀਂਦੀ ਹੈ। ਇਸ ਦਾ ਉਚਾਰਨ ਹੈ ਛੇਦੇ ਅਤੇ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ, ਪਰ ਜਿਹੜਾ ਇਸ ਦਾ ਉਚਾਰਨ ਕਰਨਾ ਹੈ ਇਸ ਤਰ੍ਹਾਂ ਬਣਦਾ ਛੇਦੇ ਅਤੇ। ਅੱਗੇ ਚੌਥਾ ਪੰਜਵਾਂ ਨੰਬਰ ਆਉਂਦਾ ਹੈ ਸ਼ਬਦ ਥੱਥੇ ਕੰਨਾ ਨੰਨੇ ਸਿਹਾਰੀ, ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਉੱਤੇ ਟਿੱਪੀ ਹੈ। ਹੁਣ ਇਸ ਦਾ ਜਿਹੜਾ ਕਈ ਸੰਗਤਾਂ ਪੜ੍ਹ ਜਾਂਦੀਆਂ ਥਾਨੰ, ਥਾਨੰ, ਥਾਨੰਗ ਨਹੀਂ ਪੜ੍ਹਨਾ, ਕਿਉਂਕਿ ਪੈਰ ਵਿੱਚ ਜਿਹੜਾ ਜਈਆ ਲੱਗਾ ਹੈ ਇਹਨੇ ਐੜਾ ਬਣਨਾ ਹੈ। ਹੁਣ ਇਸ ਦਾ ਜਿਹੜਾ ਉਚਾਰਨ ਹੈ ਥੱਥੇ ਕੰਨਾ ਨੰਨੇ ਸਿਹਾਰੀ, ਤੇ ਜਿਹੜਾ ਥੱਲੇ ਜਈਆ ਲੱਗਾ ਇਹਨੇ ਐੜਾ ਬਣ ਜਾਣਾ, ਟਿੱਪੀ ਜਿਹੜੀ ਇੱਥੇ ਐੜੇ ਨੂੰ ਪੈ ਜਾਣੀ ਹੈ, ਐੜੇ ਨੂੰ ਟਿੱਪੀ ਪੈ ਗਈ, ਥੱਥੇ ਕੰਨਾ ਨੰਨੇ ਸਿਹਾਰੀ ਐੜੇ ਟਿੱਪੀ। ਇਸ ਦਾ ਉਚਾਰਨ ਬਣ ਗਿਆ ਥਾਨਿਅੰ, ਥਾਨਿਅੰ। ਵੈਸੇ ਤਾਂ ਸਾਰੀ ਸਹਿਸਕ੍ਰਿਤੀ ਭੱਟਾਂ ਦੇ ਸਵਈਏ ਸੰਥਿਆ ਸੀ ਕਰਾਈ ਹੋਈ ਹੈ, ਪਰ ਸੰਗਤਾਂ ਨੇ ਹੁਕਮ ਕੀਤਾ ਸੀ ਕਿ ਇਹਨਾਂ ਸ਼ਬਦਾਂ ਦੇ ਉਚਾਰਨ ਫਿਰ ਦੱਸੋ। ਸੋ ਇਸ ਦਾ ਉਚਾਰਨ ਹੈ ਥਾਨਿਅੰ, ਗੁਨੱਗਿਅੰ, ਲਖਿ, ਜਸ, ਛੇਦੇ ਅਤੇ ਥਾਨਿਅੰ।
ਸੋ ਸੰਗਤ ਜੀ, ਤੁਸੀਂ ਇਹਨਾਂ ਸ਼ਬਦਾਂ ਦਾ ਉਚਾਰਨ ਸੰਥਿਆ ਸਰਵਣ ਕਰ ਲਈ ਹੈ। ਸੋ ਜਿੰਨੇ ਵੀ ਜਈਏ ਗੁਰਬਾਣੀ ਵਿੱਚ ਆਉਂਦੇ ਨੇ, ਜਿੰਨੀਆਂ ਵੀ ਜਈਏ ਨੂੰ ਲਗਾ ਮਾਤਰਾ ਲੱਗੀਆਂ, ਉਸ ਦੀ ਵੀਡੀਓ ਸਪੈਸ਼ਲ ਬਣਾ ਕੇ ਪਲੇਲਿਸਟ ਵਿੱਚ ਪਾਈ ਹੋਈ ਹੈ, ਤੁਸੀਂ ਉੱਥੇ ਸਰਵਣ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਜਿਸ ਵੀ ਕਿਸੇ ਸੰਗਤ ਨੇ ਮਹਿੰਗੇ ਸ਼ਬਦ ਬਾਰੇ, ਕਠਿਨ ਸ਼ਬਦ ਬਾਰੇ ਕੋਈ ਸੰਥਿਆ ਕਰਨੀ ਹੋਵੇ, ਉਚਾਰਨ ਪੁੱਛਣਾ ਹੋਵੇ, ਸੋ ਸਾਨੂੰ ਸਕਰੀਨਸ਼ਾਟ WhatsApp ਤੇ ਸੈਂਡ ਕਰ ਦਿਆ ਕਰੋ। ਸਾਡਾ ਨੰਬਰ YouTube ਦਿੱਤਾ ਹੋਇਆ ਹੈ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।